ਥੱਪੜ ਤਾਂ ਤੁਸੀਂ ਵੀ ਮੇਰੇ ਮਾਰਿਆ ਸੀ, ਪਰ ਐਡੀ ਗੱਲ ਨਹੀਂ ਵਧਾਈ ਸੀ ਜਿੰਨਾ ਹੰਗਾਮਾ ਤੁਸੀਂ ਕਰ ਰੱਖਿਆ ਮਨਪ੍ਰੀਤ ਦੇ ਇੱਕ ਥੱਪੜ ਪਿੱਛੇ।
ਤੇ ਦੂਜੀ ਗੱਲ, ਵੂਮਨ ਸੈੱਲ 'ਚ ਕੰਪਲੇਂਟ ਕਰਾ ਕੇ ਨਾ ਮਾਂ ਪੁੱਤਾਂ ਤੇ ਨਾ ਨਾ ਤੁਹਾਡੇ ਚੱਕਰ ਕਢਾਏ ਉੱਥੇ ਤੇ ਨਾ ਤੁਹਾਡੇ ਤੋਂ ਮਾਫੀ ਮੰਗਾਈ। ਤੁਸੀਂ ਵੀ ਕੀ ਜਾਣੋਗੇ ਮੈਨੂੰ।
ਜਿੱਦਾਂ ਮੇਰੀ ਧੀ ਦੇ ਲਫੇੜਾ ਮਾਰਿਆ ਨਾ ਤਾਰੀ ਦੇ, ਉਦਾਂ ਹੀ ਤੂੰ ਨਾ ਮਾਰਿਆ, ਦੇਖੀ ਸਹੀ ਮੈਂ ਵੀ ਬਦਲਾ ਲਊਂ ਆਪਣੀ ਧੀ ਦਾ।
ਉਹ ਵੀ ਤਾਂ ਜਨਾਨੀ ਹੈ, ਤੇਰੀ ਨਹੀਂ ਸੁਣਨਗੇ ਕਿ ਇਕੱਲੀ ਨੂੰਹਾਂ ਦੀ ਸੁਣਦੇ ਨੇ?
ਮੈਨੂੰ ਇਹਦੇ ਜਿੰਨੇ ਡਰਾਮੇ ਨਹੀਂ ਕਰਨੇ ਆਉਂਦੇ ਪੁੱਤ।
ਤੂੰ ਮੇਰੀ ਭੈਣ ਦੇ ਹੱਥ ਕਿਵੇਂ ਚੱਕਿਆ ਓਏ?
ਕੋਈ ਨਹੀਂ, ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਤੇਰੇ ਕੋਲ ਅੱਧੇ ਘੰਟੇ ਦੇ ਵਿੱਚ ਵਿੱਚ ਆਈ। ਤੂੰ ਕੱਟ ਫੋਨ। ਜੱਸ, ਜੱਸ, ਜੱਸ।
ਕੀ ਹੋ ਗਿਆ ਮਾਤਾ? ਇੱਧਰ ਆ, ਮੈਂ ਕਿਉਂ ਰੌਲਾ ਪਾਇਆ ਤੈਂ?
ਬੇ ਪੁੱਛ ਕਿਉਂ ਰੌਲਾ ਪਾਇਆ ਨਹੀਂ ਮੈਂ ਪਹਿਲਾਂ। ਹਾਏ ਮੇਰੇ ਰੱਬਾ, ਮਨਪ੍ਰੀਤ ਤੇ ਹੱਥ ਚੱਕਿਆ ਤਾਰੀ ਨੇ। ਚੱਲ ਮੇਰੇ ਨਾਲ, ਗੱਡੀ ਕਰ ਸਟਾਰਟ, ਚੱਲੀਏ ਉਧਰ ਨੂੰ।
ਕੀ ਗੱਲ ਕੀ ਹੋਈ ਆ? ਪਹਿਲਾਂ ਮੈਨੂੰ ਗੱਲ ਤਾਂ ਦੱਸ ਦੇ ਤੂੰ।
ਮੈਨੂੰ ਨਹੀਂ ਪਤਾ ਪੁੱਤ ਕੀ ਗੱਲ ਹੋਈ ਆ ਕੀ ਨਹੀਂ। ਉਹਦੀ ਇੰਨੀ ਹਿੰਮਤ ਮੈਂ ਮੇਰੀ ਧੀ ਤੇ ਹੱਥ ਚੱਕੇ। ਚੱਲ ਹੋ ਤਿਆਰ, ਛੇਤੀ ਪਾ ਕੱਪੜੇ, ਚੱਲੀਏ ਆਪਾਂ।
ਤੂੰ ਐ ਕਰ, ਮੇਰੀ ਗੱਲ ਕਰਾ।
ਤੇਰੀ ਗੱਲ ਮੈਂ ਕੀ ਕਰਾਵਾਂ, ਮਨਪ੍ਰੀਤ ਝੂਠ ਬੋਲਦੀ ਆ।
ਉਹ ਝੂਠ ਤਾਂ ਨਹੀਂ ਬੋਲਦੀ, ਗੱਲ ਦਾ ਤਾਂ ਪਤਾ ਹੋਵੇ ਆਪਾਂ ਨੂੰ।
ਲੈ ਫੜ, ਤੂੰ ਕਰ ਚਾਹੇ ਨਾ ਕਰ, ਚੱਲ ਕੱਢ ਗੱਡੀ, ਚੱਲੀਏ, ਚੱਲ।
ਚੱਲ ਚੱਲ ਵੜਦਿਆਂ ਮਾਂ, ਸਾਹ ਤਾਂ ਲੈ ਲਾ। ਕੀ ਨੇ ਤਾਰੀ ਨੇ ਮਾਰਿਆ ਥੱਪੜ ਮਨਪ੍ਰੀਤ ਦੇ?
ਹਾਏ, ਤਾਰੀ ਨੇ ਮਾਰਿਆ ਆਪਣੀ ਮਾਂ ਮਗਰ ਲੱਗ ਕੇ।
ਕਮਾਲ ਦੀ ਗੱਲ ਆ, ਮੈਂ ਤਾਂ ਤਾਰੀ ਨੂੰ ਭੋਲਾ ਸਮਝਦਾ ਸੀਗਾ।
ਭੋਲਾ ਭੋਲਾ ਕੋਈ ਨਹੀਂ, ਜਿੰਨੀ ਉਹਦੀ ਮਾਂ ਮਿੰਨੀ ਮੀਸਣੀ ਆ ਉਨੀ ਤੇਜ਼ ਆ, ਉੱਪਰੋਂ ਉੱਪਰੋਂ ਲੱਗਦੀ ਆ ਮਿੰਨੀ ਮੀਸਣੀ।
ਇਹ ਤਾਂ ਮਾਸੀ ਨੂੰ ਵੀ ਸੋਚਣਾ ਚਾਹੀਦਾ ਸੀਗਾ, ਹੱਥ ਚੱਕਣਾ ਤਾਂ ਗਲਤ ਗੱਲ ਆ ਗਈ।
ਕੋਈ ਨਹੀਂ, ਇੱਕ ਵਾਰੀ ਮੇਰੇ ਕੋਲ ਮੇਰੀ ਧੀ ਆ ਜਾਵੇ, ਬਾਕੀ ਗੱਲਾਂ ਤਾਂ ਬਾਅਦ ਚ ਦੇਖਾਂਗੇ। ਚੱਲ ਤੂੰ ਪਾ ਕੱਪੜੇ ਛੇਤੀ।
ਬਸ ਕੱਪੜਿਆਂ ਨੂੰ ਕੀ ਆ, ਐਂ ਬਾਗ ਚੱਲਾਂਗੇ ਆਪਾਂ।
ਉਹ ਭਾਈ ਜੱਸ, ਇੱਕ ਮਿੰਟ, ਗੱਲ ਕੋਈ ਠੰਡੇ ਮਤੇ ਨਾਲ ਕਰ ਲਓ। ਉਹ ਤੋਂ ਤੇ ਰੌਲਾ ਸੁਣੀ ਜਾਂਦਾ ਤੁਹਾਡਾ।
ਉਹ ਗੱਲ ਐ ਰੌਲਾ ਪਾਉਣ ਵਾਲੀ ਹੈਗੀ, ਮਨਪ੍ਰੀਤ ਦੇ ਥੱਪੜ ਮਾਰਿਆ ਤਾਰੀ ਨੇ।
ਉਹ ਯਾਰ ਕੋਈ ਮਾੜੀ ਮੋਟੀ ਗੱਲ ਹੋਊ, ਫੇਰ ਕੀ ਹੋਗਾ ਜੇ ਥੱਪੜ ਮਾਰਿਆ ਤਾਂ?
ਆ ਦੇਖ ਲੈ ਚਵਰਾ, ਛੱਪੜ ਦਾ ਗਵਾਹ ਡੱਡੂ। ਤੂੰ ਤਾਂ ਪਹਿਲੇ ਫੋਨ ਕਰ ਕਰ ਜਵਾਈ ਭਾਈ ਨੂੰ ਸਿਖਾਉਣਾ, ਤੈਨੂੰ ਆਪਣੀ ਧੀ ਦਾ ਕੀ ਦੁੱਖ ਹੋਣਾ?
ਓ ਕੁਲਦੀਪ ਕੋਰੇ, ਮਾੜੀ ਜੀ ਗੱਲ ਨਾ ਠੰਡੇ ਦਿਮਾਗ ਨਾਲ ਕਰਨੀ ਚਾਹੀਦੀ ਹੈ।
ਬਸ ਕਰ, ਸੋਚ ਗਿਆ ਵਾ।
ਉਹ ਤੂੰ ਮੇਰੀ ਗੱਲ ਤਾਂ ਸੁਣ ਲੈ, ਭੱਜ ਕੇ ਪੈ ਜਨੀ ਆ ਰੇ ਗੱਲ ਤੇ। ਓਏ ਅਗਲੇ ਦੇ ਘਰ ਦਾ ਮਸਲਾ ਹੈ, ਜੇ ਕੋਈ ਮਾੜੀ ਮੋਟੀ ਗੱਲ ਹੋਈ ਹੋਊ ਚੱਲ ਜਵਾਕ ਨੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਕਰ ਲਈ, ਫੇਰ ਕੀ ਹੋ ਗਿਆ?
ਅੱਛਾ, ਤੂੰ ਤੂੰ ਮੈਂ ਮੈਂ ਕਰ ਲਈ, ਮੇਰੀ ਧੀ ਦੇ ਹੱਥ ਚੱਕਿਆ, ਤੇਰੇ ਲਈ ਮਾੜਾ ਮੋਟਾ ਮਸਲਾ ਆ, ਤੂੰ ਤੂੰ ਮੈਂ ਮੈਂ ਆ। ਮੈਂ ਤਾਂ ਨਹੀਂ ਉਹਨਾਂ ਨੂੰ ਮਾਂ ਪੁੱਤ ਨੂੰ ਬਖਸ਼ਦੀ।
ਘਰ ਦਾ ਮਸਲਾ ਦੀ ਕੋਈ ਗੱਲਾਂ ਨਾਲ ਸੁਲਝਾ ਲੈਂਦੇ ਬਹਿ ਕੇ।
ਹੱਥ ਚੱਕਣਾ ਜ਼ਰੂਰੀ ਸੀ।
ਉਹ ਚੱਲ ਕੋਈ ਨਾ ਜੱਸ, ਮੇਰੀ ਗੱਲ ਸੁਣ, ਕਈ ਵਾਰੀ ਪੁੱਤ ਜ਼ਿਆਦਾ ਗਰਮੀ 'ਚ ਜਾ ਕੇ ਆਪਾਂ ਗੱਲ ਕਰਦੇ ਨਾ, ਗੱਲ ਵੱਧ ਜਾਂਦੀ ਹੈ।
ਆ ਦੇ ਤੇਰੀਆਂ ਤਾਂ ਮਨ ਆਈਆਂ ਹੋ ਗਈਆਂ ਨਾ, ਤੇਰੀਆਂ ਮਨ ਆਈਆਂ ਹੋ ਗਈਆਂ ਨਾ। ਤੂੰ ਇਹੀ ਚਾਹੁੰਦਾ ਸੀ, ਤੂੰ ਇਹੀ ਜਵਾਈ ਭਾਈ ਨੂੰ ਸਿਖਾਉਂਦਾ ਸੀ ਵੀ ਸਾਡੀ ਧੀ ਜ਼ਿਆਦਾ ਬੋਲਦੀ ਆ, ਇਹਨੂੰ ਆਪਣੇ ਤਰੀਕੇ ਨਾਲ ਲੋਟ ਕਰ। ਉਹ ਲੱਗ ਪਿਆ ਕਰਨ। ਅੱਧੀ ਸ਼ੈ ਤਾਂ ਮੇਰੇ ਜਵਾਈ ਨੂੰ ਤੇਰੀ ਮਿਲੀ ਆ, ਤੇਰੀਆਂ ਲੱਤਾਂ ਵੱਢਣ ਵਾਲੀਆਂ ਹੋਈਆਂ ਲੱਤਾਂ।
ਉਹ ਚੱਲ ਮਾਂ,
ਉਹ ਤੂੰ ਮੇਰੀਆਂ ਲੱਤਾਂ ਦਾ ਵੱਢ ਲਈ, ਪਹਿਲਾਂ ਉਹ ਮਸਲਾ ਸੁਲਝਾ ਲੈ।
ਤੂੰ ਕਾਹਨੂੰ ਇਹਦੇ ਨਾਲ ਬੋਲ ਬੋਲ ਰੇ ਬੀਪੀ ਵਧਾਇਆ?
ਮੈਂ ਬੈਠੀ ਮਸਲਾ ਸੁਲਝਾਉਣ ਵਾਲੀ।
ਤੇਰੇ ਵਰਗੇ ਚੌਰੇ ਨੂੰ ਦੋ ਲੈਣ ਨੂੰ ਨਹੀਂ ਮੈਂ ਲੈ ਕੇ ਜਾਂਦੀ।
ਤੂੰ ਨਾ ਮੇਰੀ ਇੱਕ ਗੱਲ, ਮੇਰੀ ਇੱਕ ਗੱਲ।
ਉਹ ਤੁਸੀਂ ਆਪਦਾ ਗਾਹ ਛੱਡ ਦਿਆ ਕਰੋ ਬਈ, ਛੱਡ ਦਿਆ ਕਰੋ।
ਓਏ ਮੁੰਡਿਆ, ਮੇਰੀ ਗੱਲ ਸੁਣ ਲੈ, ਤੁਸੀਂ ਨਾ ਜਾਓ ਉੱਥੇ, ਕਈ ਵਾਰੀ ਗੱਲ ਵੱਜ ਜਾਂਦੀ ਹੁੰਦੀ ਹੈ।
ਮੈਨੂੰ ਸਭ ਪਤਾ ਕਿਵੇਂ ਗੱਲ ਕਰਨੀ ਹੈ ਕਿਵੇਂ ਨਹੀਂ, ਮੈਂ ਨਿਆਣਾ ਨਹੀਂ ਹੈਗਾ।
ਹਾਂ, ਗੱਲ ਵੱਜ ਜਾਂਦੀ ਆ।
ਉਹ ਤੂੰ ਵੀ ਇਹਦੇ ਮਗਰ ਲੱਗ ਗਿਆ।
ਆਹੋ,
ਮੈਂ ਪਾਗਲ ਆ?
ਮੇਰੀ ਗੱਲ ਸੁਣ ਲੈ, ਤੂੰ ਆਪਦੀ ਧੀ ਦਾ ਘਰ ਨਾ ਆਪ ਖਰਾਬ ਕਰੇਗੀ।
ਮੇਰੀ ਧੀ ਦਾ ਘਰ ਤੂੰ ਪੱਟਿਆ, ਤੂੰ
ਮੈਂ ਨਹੀਂ ਪੱਟਿਆ, ਮੈਂ ਤਾਂ ਸਹੀ ਗੱਲ ਆ, ਸਹੀ ਗੱਲ ਕਹਿਣਾ ਮੈਂ।
ਤੁਸੀਂ ਐਂ ਕਰੋ, ਤੁਸੀਂ ਐਂ ਕਰੋ, ਉਹ ਚੌਂਕ ਆ ਸਾਹਮਣੇ ਆਪਣੇ, ਉੱਥੇ ਜਾਓ ਮਾੜਾ ਜਿਹਾ ਤੁਸੀਂ।
ਚੋਰੀ ਫੋਨ ਕਰਦੇ ਨੂੰ ਤੈਨੂੰ ਮੈਂ ਫੜਿਆ।
ਉਹ ਯਾਰ ਕਿਉਂ ਜਾਈਏ ਚੌਂਕ 'ਚ? ਮੇਰੀ ਗੱਲ ਸੁਣ,
ਓਰੇ ਰੌਲਾ ਨਹੀਂ ਸੁਣਨਾ ਗੁਆਂਢੀ ਨੂੰ, ਉੱਥੇ ਸੁਣੂ ਵਧੀਆ।
ਉਹ ਤੂੰ ਮੇਰੀ ਗੱਲ ਤਾਂ ਸੁਣ ਲੈ। ਤੁਸੀਂ ਪੁੱਤ ਐ ਨਾ ਜਾਓ, ਦੇਖ ਆਪਣੀ ਧੀ ਦਾ ਮਸਲਾ ਹੈਗਾ, ਤੁਸੀਂ ਉਹਦਾ ਘਰ ਬਸਿਆ ਰਹਿਣ ਦੋ। ਮੇਰੀ ਹੱਥ ਬੰਨ ਕੇ ਬੇਨਤੀ ਹੈ ਤੈਨੂੰ।
ਕੰਮ ਕਰ ਜਾ ਕੇ ਆਪਣਾ, ਚੱਲ ਜੱਸ ਗੱਡੀ ਕੱਢ।
ਚੱਲ ਮੈਂ ਬੂਟ ਬਾਟ ਪਾ ਲਾਂ, ਚੱਲਦੇ ਆ।
ਜੱਸ, ਕਿੱਧਰ ਜਾ ਰਹੇ ਹੋ ਤੁਸੀਂ?
ਆ ਗਈ ਹੋਰ
ਆਹ ਦੇਖ ਪੁੱਤ, ਇਹ ਮਨਪ੍ਰੀਤ ਦੇ ਮਾੜਾ ਮੋਟਾ ਕਿਤੇ ਆਪਸ ਵਿੱਚ ਹੋ ਗਏ ਹੋਊ ਤਾਰੀ ਨਾਲ।
ਉਹ ਯਾਰ ਕੰਮ ਜਾਂਦੇ ਆ ਅਸੀਂ।
ਰੌਲਾ ਪਾ ਦੇ ਬਾਹਰ ਜਾ ਕੇ।
ਇਹ ਦੇਖ ਲੈ, ਇਹ ਉਹਨੂੰ ਭੜਕਾ ਕੇ ਜੱਸ ਨੂੰ ਵੀ ਨਾਲ ਲਈ ਜਾਂਦੀ ਹੈ ਤੇਰੀ ਮਾਂ।
ਮੰਮੀ ਜੀ, ਤੁਸੀਂ ਕਿਉਂ ਜਾਂਦੇ ਹੋ? ਗੱਲ ਟਿਕਦੇ ਟਿਕ ਜਾਂਦੀ ਹੈ, ਫੋਨ ਤੇ ਕਰ ਲਓ ਗੱਲ ਜੋ ਕਰਨੀ ਹੈ ਤੁਸੀਂ।
ਮੇਰੀ ਧੀ ਦੇ ਥੱਪੜ ਮਾਰਿਆ ਤਾਰੀ ਨੇ ਤੇ ਤੂੰ ਕਹਿੰਨੀ ਆਰਾਮ ਨਾਲ ਗੱਲ ਕਰ ਲੈ। ਮੇਰੀ ਗੱਲ ਸੁਣ ਲੈ, ਆ ਜਿਹੜੀ ਤੁਹਾਡੀ ਨੂੰਹ ਸਹੁਰੇ ਦੀ ਸਲਾਹ ਹੈ ਨਾ, ਤੁਸੀਂ ਚਮਾਗੁਰੀਆਂ ਮੇਰੇ ਨਾਲ ਕਰਦੇ ਫਿਰਦੇ ਆ, ਮੈਂ ਸਭ ਸਮਝਦੀ ਆ। ਮੈਂ ਆਪਣੀ ਧੀ ਦੇ ਸਹੁਰਿਆਂ ਨੂੰ ਕਿਵੇਂ ਲੋਟ ਕਰਨਾ ਕਿਵੇਂ ਨਹੀਂ ਕਰਨਾ ਨਾ, ਇਹ ਮੈਨੂੰ ਪਤਾ, ਤੁਹਾਨੂੰ ਨਹੀਂ।
ਮੰਮੀ ਜੀ, ਥੱਪੜ ਤਾਂ ਤੁਸੀਂ ਵੀ ਮੇਰੇ ਮਾਰਿਆ ਸੀ, ਪਰ ਐਡੀ ਗੱਲ ਨਹੀਂ ਵਧਾਈ ਸੀ ਜਿੰਨਾ ਹੰਗਾਮਾ ਤੁਸੀਂ ਕਰ ਰੱਖਿਆ ਮਨਪ੍ਰੀਤ ਦੇ ਇੱਕ ਥੱਪੜ ਪਿੱਛੇ।
ਤੇਰੇ ਥੱਪੜ ਤੇਰੀ ਗਲਤੀ ਤੋਂ ਪਿਆ ਸੀ ਤੇ ਮੇਰੀ ਧੀ ਦੀ ਕੋਈ ਗਲਤੀ ਨਹੀਂ ਲੱਗੀ ਸਮਝ।
ਤੁਹਾਨੂੰ ਕੀ ਪਤਾ ਉਹਦੀ ਗਲਤੀ ਨਹੀਂ, ਤੁਹਾਨੂੰ ਸੁਪਨੇ ਆਉਂਦੇ ਆ? ਗਲਤੀ ਹੋਊਗੀ ਤਾਂ ਹੀ ਥੱਪੜ ਪਿਆ, ਉਹ ਤਾਂ ਵਿਚਾਰੇ ਇੰਨੇ ਭੋਲੇ ਆ।
ਤੂੰ ਕੋਈ ਸੁੱਖ ਸੁੱਖ ਲੈ ਜਾ ਕੇ, ਮੈਂ ਮੇਰੀ ਧੀ ਦੇ ਛਤਰੌੜ ਫਿਰੇ ਦਿਨ ਰਾਤ।
ਜੱਸ, ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ ਆ ਕੇ।
ਉਹ ਕੁਲਦੀਪ, ਉਹ ਕੁਲਦੀਪ, ਮੇਰੀ ਗੱਲ ਸੁਣੇਗੀ ਠੰਡੇ ਮੱਤੇ ਨਾਲ?
ਮਾਂ ਤੂੰ ਪਾ ਕੱਪੜੇ ਕੁੱਪੜੇ, ਚੱਲਦੇ ਆਪਾਂ।
ਹਾਂ ਬੋਲ।
ਮੇਰੀ ਗੱਲ ਸੁਣ ਲੈ, ਤੂੰ ਇਹਨੂੰ ਨੂੰਹ ਰਾਣੀ ਨੂੰ ਤਾੜਦੀ ਰਹਿੰਦੀ ਹੈ। ਮੇਰੀ ਗੱਲ ਸੁਣ, ਜਦੋਂ ਇਹਦੇ ਥੱਪੜ ਮਰਵਾਇਆ ਸੀ ਤੂੰ, ਇਹਦੇ ਘਰਦਿਆਂ 'ਚ ਕੋਈ ਇੱਥੇ ਆਇਆ?
ਜ਼ਬਾਨ ਬੰਦ ਰੱਖ। ਇਹਦੇ ਥੱਪੜ ਦੀ ਇੱਥੇ ਗੱਲ ਮੁੱਕ ਗਈ, ਪਰ ਮੈਂ ਆਪਣੀ ਧੀ ਦੇ ਥੱਪੜ ਦੀ ਨਾ ਗੱਲ ਮੁੱਕਣ ਨਹੀਂ ਦੇਣੀ।
ਓਏ ਉਹ ਵੀ ਉੱਥੇ ਮੁੱਕ ਸਕਦੀ ਹੈ, ਪਰ ਤੂੰ ਮੁੱਕਣ ਨਹੀਂ ਦਿੰਦੀ।
ਹਾਂ ਦੱਸ ਜਸ਼ਨ, ਕੀ ਕਹਿਣਾ ਤੂੰ ਮੈਨੂੰ ਅੰਦਰ ਬੁਲਾ ਕੇ?
ਜੱਸ, ਮੈਂ ਐਂ ਕਹਿਨੀ ਆ, ਪਲੀਜ਼ ਤੁਸੀਂ ਨਾ ਜਾਓ, ਮੰਮੀ ਦਾ ਹੈ ਹੀ ਦਿਮਾਗ ਖਰਾਬ ਮੰਮੀ ਦਾ ਤਾਂ।
ਯਾਰ ਮੈਨੂੰ ਤੇਰਾ ਦਿਮਾਗ ਖਰਾਬ ਲੱਗਦਾ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੈਗੀ? ਜੇ ਅਸੀਂ ਹੁਣ ਨਹੀਂ ਜਾਵਾਂਗੇ ਤਾਂ ਅਸੀਂ ਹੋਰ ਕਿਹੜੇ ਵੇਲੇ ਜਾਵਾਂਗੇ ਦੱਸ?
ਹੌਲੀ ਤਾਂ ਬੋਲ ਪੋ।
ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀਆਂ ਜਸ਼ਨ, ਬੰਦੇ ਨੂੰ ਮੱਲੋ ਮੱਲੀ ਗੁੱਸਾ ਆਉਂਦਾਗਾ।
ਯਾਰ ਜੱਸ, ਮੈਂ ਤਾਂ ਐਂ ਕਹਿ ਰਹੀ ਆ, ਅਗਲਾ ਵੀ ਗੁੱਸੇ 'ਚ ਤੇ ਤੁਸੀਂ ਵੀ ਗੁੱਸੇ 'ਚ, ਗੱਲ ਹੋਰ ਵੱਧ ਜਾਣੀ ਹੈ।
ਮੈਂ ਐਡਾ ਪਾਗਲ ਨਹੀਂ ਹੈਗਾ ਵੀ ਮੈਨੂੰ ਪਤਾ ਹੀ ਨਹੀਂ ਉੱਥੇ ਜਾ ਕੇ ਕੀ ਗੱਲ ਕਰਨੀ ਹੈ ਕੀ ਨਹੀਂ।
ਮੰਨ ਜੋ ਮੇਰੀ ਗੱਲ, ਚੰਗੇ ਰਹੋਗੇ, ਨਾ ਕਲੇਸ਼ ਵਧਾਓ।
ਜੇ ਕੋਈ ਮੰਨਣ ਵਾਲੀ ਗੱਲ ਹੋਵੇ ਮੈਂ ਫੇਰ ਮੰਨਾਂ ਨਾ, ਤੂੰ ਗੱਲ ਹੀ ਇਹੋ ਜਿਹੀ ਕਰਦੀ ਆ ਜਿਹੜੀ 'ਚ ਮੰਨਣ ਦਾ 1% ਵੀ ਚਾਂਸ ਨਹੀਂ ਹੈਗਾ। ਜਦੋਂ ਅਸੀਂ ਆਪਦੀ ਕੁੜੀ ਦੇ ਔਖੇ ਟਾਈਮ ਨਹੀਂ ਖੜਾਂਗੇ ਉਹਦੇ ਨਾਲ, ਹੋਰ ਵੀ ਕਿਹੜੇ ਟਾਈਮ ਜਾਵਾਂਗੇ ਅਸੀਂ?
ਚਲੋ ਹੁਣ ਤੁਸੀਂ ਤਾਂ ਮੇਰੀ ਸੁਣਨੀ ਹੈ ਹੀ ਨਹੀਂ, ਜਾਓ ਫਿਰ, ਛੇਤੀ ਜਾਓ, ਕਿਤੇ ਲੇਟ ਨਾ ਹੋ ਜਿਓ।
ਫਾਲਤੂ ਨਾ ਬੋਲ, ਠੀਕ ਹੈ?
ਫਾਲਤੂ ਨਾ ਬੋਲ, ਮੰਨ ਲਓ ਮੇਰੀ ਗੱਲ, ਚੰਗੇ ਰਹੋਗੇ।
ਤੇਰੀ ਜ਼ਬਾਨ ਕੁਝ ਜ਼ਿਆਦਾ ਨਹੀਂ ਚੱਲਣ ਲੱਗੀ ਜਸ਼ਨ?
ਚਲੋ ਯਾਰ ਜਾਓ ਤੁਸੀਂ।
ਤੂੰ ਉਦੋਂ ਦੀ ਉਦੋਂ ਕੋਠੇ ਤੇ ਇੰਨਾ ਕੁਝ ਬੋਲੀ, ਇਸੇ ਗੱਲ ਪਿੱਛੇ ਤੇਰੇ ਥੱਪੜ ਪਿਆ ਸੀਗਾ।
ਫਿਰ ਤੁਹਾਡੀ ਭੈਣ ਦੇ ਵੀ ਕਿਸੇ ਵਜ੍ਹਾ ਤੋਂ ਹੀ ਪਿਆ ਹੋਣਾ।
ਉਹ ਅਸੀਂ ਆਪੇ ਪਤਾ ਕਰ ਲਾਂਗੇ ਕਿਹੜੀ ਵਜ੍ਹਾ ਕਰਕੇ ਪਿਆ, ਕਿਹੜੀ ਕਰਕੇ ਨਹੀਂ ਪਿਆ।
ਫਿਰ ਜਾਓ। ਤੁਹਾਨੂੰ ਤਾਂ
ਤੈਨੂੰ ਸਾਡੇ ਪਰਿਵਾਰ ਦੇ ਮਸਲੇ 'ਚ ਬੋਲਣ ਦੀ ਲੋੜ ਨਹੀਂ ਹੈਗੀ।
ਕਹਿਣ ਦਾ ਹੀ ਘੱਟ ਹੈ।
ਫਿਰ ਕਹਿਣੀ ਕਿਉਂ ਅਜੇ ਘੱਟ ਹੈਗਾ?
ਮੈਨੂੰ ਤਾਂ ਐਸੀ ਮਾੜੀ ਮੋਟੀ ਮੱਤ ਹੋਊ, ਸਮਝ ਜਾਓਗੇ। ਚਲੋ ਜਾਓ ਫਿਰ, ਉਰੇ ਖੜੇ ਮੇਰੇ ਨਾਲ ਬਹਿਸ ਨਾ ਕਰੋ।
ਮੈਨੂੰ ਤਾਂ ਭੋਰਾ ਮੱਤ ਨਹੀਂ, ਠੀਕ ਹੈ? ਤੈਨੂੰ ਕੱਲੀ ਨੂੰ ਮੱਤਾਂ ਨੇ, ਤੈਨੂੰ ਕੱਲੀ ਨੂੰ ਬੋਲਣ ਦਾ ਪਤਾ, ਤੈਨੂੰ ਕੱਲੀ ਨੂੰ ਐ ਪਤਾ ਕਿੱਥੇ ਜਾ ਕੇ ਕੀ ਗੱਲ ਕਰਨੀ ਆ।
ਚਲੋ ਚੰਗਾ, ਜਾਓ ਤੁਸੀਂ।
ਉਹੀ ਇੱਥੇ ਟਾਈਮ ਖਰਾਬ ਕਰਨ ਨੂੰ ਅੰਦਰ ਆਇਓ ਜੱਸ।
ਸਾਰਾ ਟੱਬਰ ਹੀ ਭਰਿੰਡਾ ਖਾ ਕੇ ਜੰਮਿਆ ਸੀ ਇਹਨਾਂ ਦੀਆਂ ਮਾਵਾਂ ਨੇ।
ਮਨਪ੍ਰੀਤ ਮਾਂ।
ਹਾਂ ਪੁੱਤ।
ਕਿੱਧਰ ਹੈ?
ਬੇ ਆ ਸੇ ਆ ਦੇਖੀ, ਆ ਪਤਾ ਨਹੀਂ ਕਿਹੜੀ ਸੁੱਚ ਡਿੱਗ ਗਈ, ਲਾਈਟ ਹੀ ਵਗ ਜਾਂਦੀ ਆ ਉਹਦੀ।
ਕੀ ਹੋ ਗਿਆ? ਓਏ ਇਹ ਵੀ ਪੱਕੀ ਤਾਰ ਜੀ ਕਰਾਉਣਾ, ਲੈ ਪਰੇ ਹੋ।
ਹਾਂ।
ਨਾਲੇ ਮੈਂ ਤਾਂ ਉਹ ਕਹਿੰਦੀ ਮੈਂ ਚਾਹ ਚਾਹ ਨਹੀਂ ਕਰਾਈ।
ਚਾਹ ਮੈਂ ਧਰਦੀ ਆ, ਚਾਹ ਨੂੰ ਹੋਰ ਦੱਸ ਆਪਣੇ ਕੋਈ ਗੁਆਂਢੀ ਬਣਾ ਕੇ ਜਾਊਗਾ?
ਮਨਪ੍ਰੀਤ।
ਨਾ ਅੱਗੇ ਮਨਪ੍ਰੀਤ, ਉਹ ਤਾਂ ਉਹ ਪਈ ਆ ਆਪਦੇ ਕਮਰੇ 'ਚ ਮੂੰਹ ਸਜਾਈ।
ਬਸ ਇਹਨੂੰ ਦੇ ਆ ਚੱਕ ਦਿਆ ਕਰ ਚੰਗਾ।
ਚੰਗਾ।
ਲੈ ਹੁਣ ਡਾ ਦੇ ਇਹਨੂੰ।
ਬੰਦ ਕਰ ਦੇ।
ਨਾ ਉਹ ਮੂੰਹ ਸਜਾਈ ਕਾਹਤੋਂ ਬੈਠੀ ਆ ਹੁਣ?
ਲੈ ਹੁਣ ਤੈਨੂੰ ਪਤਾ ਹੀ ਐ, ਹੁਣ ਉਹਨੇ ਜਿਹੜਾ ਥੱਪੜ ਮਾਰਿਆ ਤਾਂ ਉਹ ਤਾਂ ਉਹੀ ਨਹੀਂ ਕਿਸੇ ਦਾ ਬੋਲਿਆ ਨਹੀਂ ਝੱਲਦੀ, ਮੂਹਰੇ 36 ਜਵਾਬ ਸੁਣਾਉਂਦੀ ਐ। ਹੁਣ ਤਾਂ
ਨਾ ਫਿਰ ਤੂੰ ਇਹ ਦੱਸ, ਉਹਦੀ ਥੱਪੜ ਦਾ ਮਾਰਦਾ ਮੈਂ ਹੋਰ ਕੀ ਕਰਦਾ? ਜਿਹੇ ਜਿਹੇ ਲੱਛਣ ਉਹ ਕਰਦੀ ਐ, ਮੈਥੋਂ ਹੱਥ ਚੱਕਿਆ ਗਿਆ ਫਿਰ।
ਉਹ ਤਾਂ ਪੁੱਤ ਮੈਨੂੰ ਪਤਾ ਹੈ ਵੀ ਉਹਨੇ ਆਪਦੇ ਕਰਤੂਤੀ ਥੱਪੜ ਖਾਦਾ, ਪਰ ਉਹ ਥੋੜੀ ਮੰਨਦੀ ਹੈ ਵੀ ਮੇਰੀ ਗਲਤੀ ਹੈ, ਉਹ ਤਾਂ ਉਲਟਾ ਆਪਾਂ ਨੂੰ ਢਾਉਂਦੀ ਹੈ ਹਲੇ।
ਐਂ ਤਾਂ ਉਹ ਬਹੁਤ ਕੁਛ ਕਹੂਗੀ, ਉਹਦੇ ਹਿਸਾਬ ਨਾਲ ਤਾਂ ਚੱਲਣੋਂ ਗਏ ਹੁਣ ਫਿਰ। ਐਂ ਤਾਂ ਸਾਰਾ ਕੁਛ ਹੀ ਠੱਪ ਕਰਕੇ ਬੈਠ ਜਾਂਗੇ ਜੇ ਉਹਦੇ ਹਿਸਾਬ ਨਾਲ ਚੱਲੇ ਆਪਾਂ।
ਫਿਰ ਹੁਣ ਕੀ ਕਰਾਂ ਪੁੱਤ ਮੈਂ?
ਕਰਨਾ ਕੀ ਆ, ਉਹਨੂੰ ਪੁੱਛ ਕਦੇ ਭਈ ਐਂ ਥੋੜੀ ਸਰੂਗਾ। ਹੁਣ ਤੜਕੇ ਦੇ ਅੰਦਰ ਬੜੀ ਬੈਠੇ, ਨਾ ਚਾਹ ਨਾ ਪਾਣੀ, ਮੈਂ ਦੁਕਾਨ ਤੇ ਜਾਣਾ, ਰੋਟੀ ਵੀ ਨਹੀਂ ਲਾਹੀ ਹੋਣੀ।
ਮੈਂ ਤਾਂ ਚਾਰ ਵਾਰੀ ਗੇੜੇ ਮਾਰੇ, ਜਦੋਂ ਜਾਨੀ ਆ ਮੇਰੇ ਬੰਨੀ ਤਾਂ ਅੱਖਾਂ ਕੱਢਣ ਲੱਗ ਪੈਂਦੀ ਹੈ। ਦੱਸ ਕੀ ਕਹਾਂ ਫਿਰ ਉਹਨੂੰ?
ਅੱਖਾਂ ਐ ਤਾਂ ਕੱਢਦੀ ਐ। ਮੈਂ ਰਾਤ ਦੀ ਰਾਤ ਮੈਂ ਬਥੇਰਾ ਬੁਲਾਇਆ, ਮੈਂ ਚੱਲ ਕੋਈ ਨਾ ਕਿੱਡੀ ਗੱਲ ਹੋ ਗਈ, ਮੈਂ ਸੌ ਗਲਤੀਆਂ ਮਲਤੀਆਂ ਹੋ ਜਾਂਦੀਆਂ ਨੇ, ਚੱਲ ਕੋਈ ਨਾ ਵੀ ਹੁਣ ਅੱਗੇ ਤੋਂ ਬੰਦਿਆਂ ਵਾਂਗੂ ਰਹੀ। ਨਾ ਹਾਂ ਨਾ ਨਾ ਬੋਲੀ ਨਹੀਂ ਹੈਗੀ ਉਹ ਤਾਂ।
ਉਹ ਤਾਂ ਸਿਰ ਚੜਦੀ ਹੈ ਪੁੱਤ ਆਪਣੇ, ਐ ਤਾਂ ਉਹ ਸੋਚਦੀ ਨਹੀਂ ਵੀ ਮੈਂ ਏਡੀ ਵੱਡੀ ਗਲਤੀ ਕਰਤੀ।
ਸਵੇਰੇ ਦਾ ਉੱਠਿਆ ਫਿਰਦਾ, ਨਾ ਕੋਈ ਕੱਪੜਾ ਲੀੜਾ ਕੱਢ ਕੇ ਦਿੱਤਾ ਵੀ ਹਾਂ ਭਾਈ ਕੀ ਪਾਏਗਾ ਕੀ ਨਾ ਪਾਏਗਾ, ਤਾਂ ਐ ਤਾਂ ਨਹੀਂ ਅੰਦਰੋਂ ਕਮਰੇ ਚੋਂ ਨਿਕਲਦੀ। ਮੈਨੂੰ ਤਾਂ ਐਂ ਤੀ ਮੈਂ ਚੱਲ ਆਪਦਾ ਰੋਟੀ ਪਾਣੀ ਬਣਾ ਕੇ ਫੇਰ ਅੰਦਰ ਵੜੀ ਹੋਣੀ।
ਉਹਨੂੰ ਐ ਨਹੀਂ ਪਤਾ ਨਾ ਵੀ ਇਹੋ ਜਿਹੇ ਨਖਰੇ ਪੇਕਿਆਂ ਦੇ ਘਰੇ ਚੱਲਦੇ ਹੁੰਦੇ ਆ, ਇੱਥੇ ਸਹੁਰਿਆਂ ਦੇ ਥੋੜੀ ਚੱਲਣਗੇ। ਨਾਲੇ ਇੱਥੇ ਕੀ ਮਾਂ ਬੈਠੀ ਐ ਵੀ ਮੈਂ ਉਹਨੂੰ ਪੂਜੀ ਜਾਊਂ ਬੈਠੀ ਨੂੰ।
ਚੱਲ ਮੇਰੀ ਗੱਲ ਸੁਣ, ਆ ਜਾ ਪੁੱਛਦੇ ਆ ਉਹਨੂੰ ਵੀ ਹਾਂ ਭਾਈ ਐਂ ਨਹੀਂ ਕੰਮ ਚੱਲਦਾ, ਦੇਖ ਜਿਹੜਾ ਕੁਛ ਹੋ ਗਿਆ ਉਹ ਤਾਂ ਗੱਲ ਵੱਖਰੀ ਐ, ਤਾਂ ਸੌ ਮੀਆਂ ਬੀਵੀ ਵਿੱਚ ਲੜਾਈ ਹੁੰਦੀ ਆ ਵੀ ਉਰੇ ਕੰਮ ਤਾਂ ਕਰ ਹੁਣ। ਆ ਜਾ।
ਚੱਲ ਕਰ ਲੈਨੇ ਆ ਗੱਲ, ਉਹਨੇ ਕਿਹੜਾ ਸਿੱਧੇ ਮੂੰਹ ਬੋਲਣਾ।
ਹੋਰ ਪੁੱਛਣਾ ਤੀ ਤਾਂ ਪਹਿਲਾਂ ਕੀ ਕਰੀ ਜਾਂਦੀ ਆ ਮਨਪ੍ਰੀਤ? ਹੈਂ?
ਦਿਸਦਾ ਨਹੀਂ, ਫੋਨ ਚਲਾਈ ਜਾਂਦੀ।
ਰੋਟੀ ਪਾਣੀ ਦਾ ਤਾਂ ਕਰ ਲੈ ਭਾਈ ਫਿਰ, ਫੋਨ ਤਾਂ ਚੱਲ ਚਲਾਈ ਜਾਂਦੀ ਆ, ਉਹ ਤਾਂ ਦਿਖਦਾ ਮੈਨੂੰ। ਹੈਂ
ਤੈਨੂੰ ਬੁਲਾਈ ਜਾਂਦਾ ਮੁੰਡਾ।
ਮਾਂ।
ਰੋਟੀ ਪਾਣੀ ਦਾ ਵਿਖਾ, ਦੁਕਾਨ ਤੇ ਨਹੀਂ ਜਾਣਾ ਮੈਂ।
ਫਿਰ ਮੈਂ ਕੀ ਕਰਾਂ, ਵਗ ਜਾਓ।
ਫਿਰ ਜਦੋਂ ਰੋਜ਼ ਰੋਟੀ ਪਾਣੀ ਕਰਦੇ ਆ, ਟੀਪਣ ਕੌਣ ਬੰਨੂਗਾ?
ਫਿਰ ਮੰਮੀ ਹੈਗੇ ਨੇ, ਆਪੇ ਬਣਾ ਲੈ ਰੋਟੀਆਂ।
ਤੇ ਤੈਨੂੰ ਇੱਥੇ ਅਸੀਂ ਮੂੰਹ ਦੇਖਣ ਵਾਸਤੇ ਲਿਆਂਦਾ ਹੈਗਾ?
ਤੇ ਫਿਰ ਮੈਂ ਇੱਥੇ ਥੱਪੜ ਖਾਣ ਆਈ ਆ?
ਮਾਂ, ਮਾਂ, ਥੱਪੜ ਖਾਣ ਵਾਸਤੇ ਤਾਂ ਕੋਈ ਵੀ ਨਹੀਂ ਆਉਂਦਾ ਹੁੰਦਾ, ਸਾਡਾ ਕਿਹੜਾ ਜੀ ਕਰਦਾ ਵੀ ਥੱਪੜ ਮਾਰੀਏ ਤੇਰੇ। ਗੱਲ ਤਾਂ ਇਹ ਹੈ, ਜੇ ਕੰਮ ਇਹੋ ਜਿਹਾ ਕਰਿਆ ਤਾਂ ਹੱਥ ਚੱਕਿਆ ਗਿਆ। ਕਿੱਡੀ ਗੱਲ, ਸਾਰੀ ਰਾਤ ਹੋ ਗਈ ਮੈਂ ਤੈਨੂੰ ਕਹੀ ਜਾਂਦਾ ਵੀ ਚੱਲ ਕੋਈ ਗੱਲ ਨਹੀਂ, ਅੱਗੇ ਤੋਂ ਸੁਧਰ ਕੇ ਰਹੀਂ।
ਕੀ ਕਰਤਾ ਮੈਂ ਕੀ?
ਮੈਂ ਤੈਨੂੰ ਕਿਹਾ ਤੀਜੀ ਗੱਲ ਬੋਲਿਆ ਕੋਈ?
ਪਹਿਲੀ ਗੱਲ ਤਾਂ ਮੈਨੂੰ ਪ੍ਰੂਫ ਦੱਸੋ ਵੀ ਤੁਹਾਡੇ ਕੋਲੇ ਹੈਗਾ ਕੀ ਆ ਮੇਰਾ, ਕਿੱਥੇ ਤੁਸੀਂ ਮੈਨੂੰ ਗਲਤ ਦੇਖ ਲਿਆ? ਜਦੋਂ ਤੁਹਾਡੇ ਕੋਲ ਕੋਈ ਪ੍ਰੂਫ ਨਹੀਂ, ਕੋਈ ਆਡੀਓ ਦੀ ਰਿਕਾਰਡਿੰਗ ਨਹੀਂ ਹੈਗੀ, ਕੋਈ ਵੀਡੀਓ ਨਹੀਂ ਹੈਗੀ ਮੇਰੀ, ਕਿੱਥੇ ਗਲਤ ਆ ਮੈਂ? ਬਿਨ ਮਤਲਬ ਤਾਂ ਮੈਂ ਨਹੀਂ ਥੱਪੜ ਥੁੱਪੜ ਜਰਦੀ ਹੈਗੀ।
ਆਡੀਓ ਰਿਕਾਰਡਿੰਗ ਨਾਲੇ ਹੋਰ ਪ੍ਰੂਫ। ਮੇਰੀ ਗੱਲ ਸੁਣ ਲੈ, ਪ੍ਰੂਫ ਦੇਣ ਦਾ ਕੋਈ ਸਾਨੂੰ ਉਹ ਜ਼ਰੂਰੀ ਨਹੀਂ ਹੈਗਾ, ਸਾਨੂੰ ਉਹੀ ਸਾਰਾ ਕੁਝ ਪਤਾ ਲੱਗਦਾ ਜਦੋਂ ਘਰੇ ਰਹਿਣੀ ਹੈ ਤੂੰ। ਤੂੰ ਫੋਨ 'ਚ ਤਾਂ ਲੱਗ ਜਾਂਦੀ ਮਿੰਟ ਮਿੰਟ, ਪਾਸਵਰਡ ਤੂੰ ਨਹੀਂ ਦਿੰਦੀ, ਪ੍ਰੂਫ ਮੈਂ ਦੇ ਦਿੰਦਾ।
ਨਾਲੇ ਪੁੱਤ ਮੈਂ ਆਪ ਸੁਣੀਆਂ ਗੱਲਾਂ ਕਰਦੀ, ਇਹ ਹੁਣ ਮੁੱਕਰਦੀ ਐ।
ਲੈ ਫੋਨ। ਮਾਤਾ ਮੇਰੀ ਗੱਲ ਸੁਣ, ਗੱਲ ਵਧਾਉਣਾ ਨਹੀਂ ਚਾਹੁੰਦਾ ਮੈਂ, ਠੀਕ ਹੈ?
ਹਾਂ,
ਆਹ ਪਾਸਵਰਡ ਦੇ, ਮੈਂ ਹੁਣ ਦੇ ਦਿੰਦਾ ਪ੍ਰੂਫ।
ਮੈਂ ਤਾਂ ਕੋਈ ਪਾਸ ਪੂਸਵਰਡ ਨਹੀਂ ਦਿੰਦੀ।
ਫੇਰ ਹੁਣ ਪ੍ਰੂਫ
ਤੈਨੂੰ ਫਿਰ ਡਰ ਕਾਹਦਾ ਹੈਗਾ, ਮੈਨੂੰ ਇਹ ਦੱਸੀ।
ਮੈਂ ਤਾਂ ਕਿਸੇ ਤੋਂ ਨਹੀਂ ਡਰਦੀ, ਪਰ ਮੈਂ ਆਪਦਾ ਪਾਸਵਰਡ ਦੇਣਾ ਹੀ ਨਹੀਂ ਹੈਗਾ, ਮੇਰੀ ਮਰਜ਼ੀ ਆ,
ਉਹੀ ਹੈ ਨਾ ਫਿਰ, ਦਾਲ ਚ ਕਾਲਾ ਹੈ ਤਾਂ ਨਹੀਂ ਦੱਸਦੀ ਹੈਗੀ।
ਚਾਹੇ ਸਾਰੀ ਦਾਲ ਹੀ ਕਾਲੀ ਹੋਵੇ, ਪਰ ਮੈਂ ਤਾਂ ਆਪਦੇ ਫੋਨ ਦਾ ਪਾਸਵਰਡ ਦੇਣਾ ਨਹੀਂ ਹੈਗਾ।
ਹਾਂ, ਇਹ ਪੁੱਤ ਮੇਰੀ ਗੱਲ ਸੁਣ ਲੈ, ਇੱਥੇ ਦਾਲ ਕਾਲੀ ਨਹੀਂ ਚੱਲਣੀ, ਇਹ ਤੇਰੀਆਂ ਪਿੱਛੇ ਹੀ ਚੱਲ ਗਈਆਂ ਗੱਲਾਂ।
ਫਿਰ ਮੈਂ ਥੱਪੜ ਵੀ ਨਹੀਂ ਜਰਨੇ ਕਿਸੇ ਦੇ। ਨਾਲੇ ਜਿਹੜਾ ਥੱਪੜ ਤੂੰ ਮੇਰੇ ਮਾਰਿਆ ਨਾ, ਤੈਨੂੰ ਲੱਗ ਜੂਗਾ ਪਤਾ ਵੀ ਬਗਾਨੀ ਧੀ ਤੇ ਹੱਥ ਚੱਕਣ ਦਾ ਅੰਜਾਮ ਹੁੰਦਾ ਕੀ ਆ।
ਬਗਾਨੀ ਤੇ ਨਹੀਂ ਚੱਕਿਆ, ਆਪਦੀ ਜਨਾਨੀ ਤੇ ਚੱਕਿਆ, ਠੀਕ ਹੈ? ਲਾਵਾਂ ਲਾਈਆਂ ਨੇ ਤੇਰੇ ਨਾਲ, ਮਰੀ ਜੰਨੀ ਐ।
ਫਿਰ ਲਾਵਾਂ ਲਈਆਂ ਚੱਜ ਨਾਲ ਰਹਿਣਾ ਵੀ ਸਿੱਖ ਲਓ ਵੀ ਬਗਾਨੀ ਨੂੰ ਘਰੇ ਲਿਆ ਕੇ ਰੱਖਣਾ ਕਿਵੇਂ ਹੁੰਦਾ।
ਚੱਜ ਨਾਲ ਰਹਿਣਾ ਤਾਂ ਤੂੰ ਸਿੱਖ, ਹਜੇ ਤੂੰ ਸਿਰ 'ਚ ਗਲੀਆਂ ਕਰਦੀ ਐ। ਤੈਨੂੰ ਮੈਂ ਗੱਲ ਠੰਡੀ ਪਾ ਕੇ ਕਹੀ ਜਾਂਦਾ ਵੀ ਭਾਈ ਚੱਲ ਛੱਡ, ਤੂੰ ਕੰਮ ਧੰਦਾ ਕਰ ਲੈ ਘਰ ਦਾ ਕੋਈ।
ਤੈਨੂੰ ਤੇਰੀ ਮਾਂ ਨੇ ਨਹੀਂ ਸਿਖਾਇਆ ਵੀ ਬਗਾਨੇ ਘਰੇ ਕਿਵੇਂ ਰਹੀਦਾ ਪੁੱਤ?
ਮੇਰੀ ਮਾਂ ਨੇ ਮੈਨੂੰ ਸਾਰਾ, ਪਹਿਲੀ ਗੱਲ ਤਾਂ ਮੇਰੀ ਮਾਂ ਤੱਕ ਪਹੁੰਚਣਾ ਠੀਕ ਆ, ਤੇ ਦੂਜੀ ਗੱਲ ਮੇਰੀ ਮਾਂ ਨੇ ਮੈਨੂੰ ਸਾਰਾ ਕੁਝ ਸਿਖਾ ਕੇ ਭੇਜਿਆ ਵੀ ਕਿਵੇਂ ਰਹਿਣਾ ਤੇ ਕਿਵੇਂ ਵਿਚਰਨਾ ਤੁਹਾਡੇ ਪਰਿਵਾਰ 'ਚ।
ਹਾਂ, ਤੇਰੀ ਮਾਂ ਨੇ ਤਾਂ ਆਏ ਵੀ
ਆਹ ਤੌਰ ਤਰੀਕੇ ਸਿਖਾਏ ਉਹਨੇ ਤੈਨੂੰ।
ਤੇ ਤੁਸੀਂ ਆਪਦੇ ਮੁੰਡੇ ਨੂੰ ਕੀ ਸਿਖਾਇਆ ਵੀ ਜਿਹੜੀ ਨਵੀਂ ਵਿਆਹ ਕੇ ਲਿਆਂਦੀ ਉਹਨੂੰ ਕੁੱਟਣ ਬੈਠ ਜੀ?
ਉਹ ਕੁੱਟਣ ਨੂੰ ਕੀ ਮੂੰਹ ਕੁੱਟਤਾ ਤੇਰਾ, ਇੱਕ ਥਾਪੜਾ ਹੀ ਮਰਿਆ ਗੁੱਸੇ 'ਚ ਵੱਜ ਜਾਂਦਾ ਬੰਦੇ ਤੋਂ।
ਫਿਰ ਮੇਰਾ ਥਾਪੜਾ ਵੀ ਕਿਉਂ ਮਾਰਿਆ? ਜਦੋਂ
ਕਿਉਂ ਮੈਂ ਦੱਸਿਆ ਤੈਨੂੰ? ਕੋਈ ਨਹੀਂ, ਤੇਰੀ ਮਾਂ ਨੂੰ ਆ ਜਾਣ ਦੇ, ਉਹਨੂੰ ਪੁੱਛ ਲੂੰ, ਦੱਸ ਦੂੰਗਾ ਮੈਂ ਵੀ ਆਹ ਕਾਹਤੋਂ ਮਾਰਿਆ।
ਮੇਰੇ ਪੇਕੇ ਘਰ 'ਚ ਨਾ ਮੇਰੀ ਮਾਂ ਏ, ਮੇਰਾ ਪਿਓ ਆ, ਮੇਰੀ ਭਾਬੀ ਆ। ਭਾਬੀ ਤਾਂ ਖੈਰ ਮੈਨੂੰ ਕੁਝ ਕਹਿ ਵੀ ਨਹੀਂ ਸਕਦੀ, ਮੇਰਾ ਭਰਾ ਏ, ਅੱਜ ਤੱਕ ਉਹਨਾਂ ਨੇ ਮੇਰੇ ਵੱਲ ਉਂਗਲ ਨਹੀਂ ਚੱਕੀ, ਤੇ ਤੂੰ ਮੇਰੇ ਥੱਪੜ ਮਾਰਿਆ।
ਬਾਈ ਐਂ ਪੈਣਗੇ ਜੇ ਕੰਮ ਇਹੋ ਜਿਹੇ ਕਰੇਂਗੀ।
ਜੇ ਉਹਨਾਂ ਨੇ ਤੇਰੇ ਤੇ ਉਂਗਲ ਚੱਕੀ ਹੁੰਦੀ ਨਾ ਤਾਂ ਅੱਜ ਨੌਬਤ ਨਹੀਂ ਸੀ ਆਉਣੀ ਪੁੱਤ।
ਚੱਲ ਛੱਡ ਯਾਰ, ਐਵੇਂ ਲੜਾਈ ਨੂੰ ਨਾ ਵਧਾ। ਮੇਰੀ ਗੱਲ ਸੁਣ ਲੈ, ਤੂੰ ਕਰ ਲੈ ਜਾਂ ਚਾਹ ਦੀ ਘੁੱਟ ਬਣਾ ਦੇ ਨਾਲੇ।
ਫਿਰ ਜਿਹੜੇ ਮੂੰਹ ਨਾਲ ਕਹਿਣਾ ਵੀ ਥੱਪੜ ਆਈ ਪੈਣਗੇ, ਮੈਂ ਵੀ ਕਹਿੰਨੀ ਆ ਵੀ ਨਾਨ ਖਾ ਲੈ ਜੀ ਤੋਂ ਖਾਣੇ ਆ, ਮੈਂ ਤਾਂ ਬਣਾਉਂਦੀ ਨਹੀਂ ਰੋਟੀਆਂ, ਆ ਬੈਠੀ।
ਲੈ ਤੇਰਾ ਜਮਾ ਹੀ ਸਰਿਆ ਪਿਆ, ਸਹੁਰੇ ਘਰ ਨਹੀਂ ਆਕੜਾਂ ਚੱਲਦੀਆਂ ਹੁੰਦੀਆਂ।
ਆਕੜ ਤਾਂ ਮਾਤਾ ਮੇਰੀ ਆਈ ਰਹੂਗੀ, ਜਿਵੇਂ ਤੁਸੀਂ ਚੱਲੋਗੇ ਨਾ ਮੇਰੇ ਨਾਲ, ਮੈਂ ਤਾਂ ਉਵੇਂ ਹੀ ਚੱਲੂੰਗੀ ਅੱਗੋਂ। ਨਾਲੇ ਮੇਰੀ ਗੱਲ ਸੁਣ ਲਓ, ਆਹ ਜਿਹੜੀ ਤੇਰੇ ਪੁੱਤ ਨੇ ਮੇਰੇ ਚਪੇੜ ਜੀ ਮਾਰੀ ਆ ਨਾ ਇੱਕ, ਇਹ ਤਾਂ ਹੁਣ ਮੈਨੂੰ ਰੜਕਦੀ ਰਹੂ ਜਿੰਨਾ ਟਾਈਮ ਮੈਂ ਬਦਲਾ ਨਹੀਂ ਲੈਂਦੀ। ਤੇ ਦੂਜੀ ਗੱਲ, ਵੂਮਨ ਸੈੱਲ 'ਚ ਕੰਪਲੇਂਟ ਕਰਾ ਕੇ ਨਾ ਮਾਂ ਪੁੱਤਾਂ ਤੇ ਨਾ ਨਾ ਤੁਹਾਡੇ ਚੱਕਰ ਕਢਾਏ ਉੱਥੇ ਤੇ ਨਾ ਤੁਹਾਡੇ ਤੋਂ ਮਾਫੀ ਮੰਗਾਈ, ਤੁਸੀਂ ਵੀ ਕੀ ਜਾਣੋਗੇ ਮੈਨੂੰ।
ਉਹ ਹੈਲੋ, ਮੇਰੀ ਗੱਲ ਸੁਣ ਲੈ, ਆਹ ਡਰਾਮੇ ਤੇ ਡਰਾਬੇ ਜੇ ਨਾ ਕਿਸੇ ਹੋਰ ਨੂੰ ਦੇਈਂ, ਅਸੀਂ ਨਹੀਂ ਡਰਦੇ ਐਵੇਂ। ਅਗਲੀ ਤੇਰੀ ਸੁਣਨ ਨੂੰ ਹੀ ਬੈਠੇ ਨੇ ਹੈ ਉੱਥੇ।
ਇਹ ਨਾ ਡਰਾਮੇ ਨਹੀਂ ਹੈਗੇ ਤੇ ਨਾ ਹੀ ਇਹ ਡਰਾਬੇ ਆ, ਠੀਕ ਆ? ਮੇਰੇ ਅੱਗੇ ਤੇਰਾ ਰੋਬ ਚੱਲ ਸਕਦਾ, ਉੱਥੇ ਤੇਰੇ ਵਰਗਾ ਨਾ ਗੂੰਗਾ ਬਣ ਕੇ ਨੀਵੀਂ ਪਾ ਕੇ ਬਹਿ ਜਾਂਦਾ ਹੁੰਦਾ।
ਅੱਛਾ, ਅਸੀਂ ਤਾਂ ਪਾਗਲ ਹੀ ਆ ਨਾ, ਸਾਡੀ ਨਹੀਂ ਸੁਣਨਗੇ ਉਹ।
ਜਿਹੜਾ ਕੰਪਲੇਂਟ ਪਹਿਲਾਂ ਕਰਦਾ ਨਾ, ਸੁਣਵਾਈ ਉਹਦੀ ਪਹਿਲਾਂ ਹੁੰਦੀ ਆ, ਤੇਰੀ ਕੋਈ ਨਹੀਂ ਸੁਣਦਾ ਉੱਥੇ ਕੋਈ।
ਤਾਰੀ ਪੁੱਤ,
ਹਾਂ।
ਚੱਲ ਆ ਉਧਰ ਚੱਲ, ਬਸ ਐਵੇਂ ਬਾਹਲੀ ਗੱਲ ਨਾ ਵਧਾ।
ਨਾਲੇ ਮੈਂ ਵੂਮਨ ਸੈੱਲ ਕਿਹਾ, ਨਾ ਕਿ ਮੈਨ ਸੈੱਲ ਕਿਹਾ, ਠੀਕ ਆ?
ਚੱਲ ਕੋਈ ਨਹੀਂ, ਜਿਹੜਾ ਕੁਝ ਕਰਨਾ ਨਾ ਤੂੰ ਕਰ ਲਈ, ਸਮਝ ਲੱਗੀ? ਹਾਂ ਮੈਂ ਤਾਂ
ਤਾਰੀ ਚੱਲ ਖੜਾ ਹੋ, ਚੱਲ ਉਧਰ।
ਜਿਹੜਾ ਕੁਛ ਮੈਂ ਕਰੂੰਗੀ ਨਾ, ਉੱਥੇ ਤੱਕ ਤਾਂ ਤੁਸੀਂ ਸੋਚਿਆ ਵੀ ਨਹੀਂ ਹੋਣਾ।
ਉਹ ਇੱਥੋਂ ਦਾ ਪੜ੍ਹੇ ਲਿਖੇ ਦਾ ਪਤਾ ਲੱਗਦਾ ਹੈ ਵੀ ਹਾਂ ਕਿੰਨੀ ਕੁ ਪੜ੍ਹੀ ਲਿਖੀ ਹੈ, ਕੀ ਸਿਖਾਇਆ ਤੁਹਾਡੇ ਘਰਦਿਆਂ ਨੇ।
ਬਸ ਕਰ ਹੁਣ, ਚੱਲ ਉਧਰ ਚੱਲ।
ਸਾਰਾ ਕੁਝ ਸਿਖਾਇਆ ਤਾਂ ਹੀ ਤਾਂ ਤੇਰੀ ਬੋਲਤੀ ਬੰਦ ਕਰਨ ਜੋਗੀ ਹੈਗੀ ਆ ਮੈਂ।
ਮੇਰੀ ਗੱਲ ਸੁਣ, ਇਹਦੇ ਨਾਲ ਇੰਨਾ ਨਾ ਬੋਲੀ ਜਾ, ਮੈਨੂੰ ਤਾਂ ਇਹ ਬਹੁਤ ਖਤਰਨਾਕ ਲੱਗਦੀ ਹੈ। ਦੇਖ ਲੈ ਆਪਾਂ ਨੂੰ ਕਿੱਡੇ ਕਿੱਡੇ ਡਰਾਵੇ ਦਿੰਦੀ ਹੈ। ਕਿ ਵੂਮੈਨ ਸੈੱਲ 'ਚ ਤੁਹਾਡੀ ਰਿਪੋਰਟ ਕਰਾਉਂਗੀ।
ਖਤਰਨਾਕ ਨੂੰ ਘੱਟ ਟਾਈਮ ਹੋ ਰਹੇ, ਬੋਲਦੀ ਤਾਂ ਦੇਖ ਲੈ, ਜਮੀ ਸ਼ਰਮ ਹੀ ਨਹੀਂ ਹੈਗੀ ਇਹਨੂੰ। ਹਾਂ ਬੰਦਾ ਨਹੀਂ ਐਂ ਕਹਿੰਦਾ ਵੀ ਚੱਲ ਕੋਈ ਨਾ ਭਾਈ, ਜਿਹੜਾ ਕੁਛ ਹੋ ਗਿਆ ਹੋ ਗਿਆ, ਚੱਲ ਠੀਕ ਹੈ ਮੈਂ ਕਰ ਲੈਂਦੀ ਹਾਂ ਕੰਮ।
ਪੁੱਤ
ਆਖੇ ਖਾਲੀ ਨਾਣ ਮੇਰੇ ਤੋਂ।
ਮੈਨੂੰ ਤਾਂ ਐਂ ਲੱਗਦਾ ਜੇ ਵੱਡੀ ਇਹ ਕੁਛ ਹੋਰ ਹੀ ਨਾ ਕਰ ਬੈਠੇ।
ਐਡੀ ਉਹ ਨਹੀਂ ਹੈਗੀ ਹੋਰ ਕਰਨ ਨੂੰ, ਇਹ ਕੀ ਕਰੂਗੀ ਹੋਰ ਵੱਧ ਤੋਂ ਵੱਧ?
ਤੂੰ ਇਹਨੂੰ ਏਡੀ ਭੋਲੀ ਨਾ ਸਮਝ, ਇਹੋ ਜਿਹਿਆਂ ਦਾ ਪਤਾ ਨਹੀਂ ਹੁੰਦਾ, ਇਹਨਾਂ ਨੂੰ ਅਕਲ ਦਿਮਾਗ ਤਾਂ ਘੱਟ ਹੀ ਹੁੰਦਾ।
ਨਾ ਮਾਂ, ਫਿਰ ਆਪਣੀ ਗਲਤੀ ਵੀ ਕਿੱਥੇ ਹੈ? ਜੇ ਕੁਛ ਹੋਊਗਾ ਤਾਂ ਆਪਣੀ ਨਹੀਂ ਸੁਣਨਗੇ।
ਬੇਪੁੱਤ ਆਪਣੀ ਤਾਂ ਗਲਤੀ ਨਹੀਂ, ਪਰ ਇਹ ਤਾਂ ਕਹਿੰਦੀ ਹੈ ਨਾ, ਇਹ ਤਾਂ ਆਪਣੇ ਉੱਤੋਂ ਦੀ ਪੈਂਦੀ ਹੈ।
ਮੈਂ ਮੰਨਿਆ ਤੇਰੀ ਗੱਲ ਵੀ ਹਾਂ ਠੀਕ ਆ, ਜਨਾਨੀ ਦੀ ਜ਼ਿਆਦਾ ਸੁਣਦੇ ਨੇ, ਤੂੰ ਵੀ ਤਾਂ ਜਨਾਨੀ ਹੈ, ਤੇਰੀ ਨਹੀਂ ਸੁਣਨਗੇ ਕਿ ਇਕੱਲੀ ਨੂੰਹਾਂ ਦੀ ਸੁਣਦੇ ਨੇ?
ਮੈਨੂੰ ਇਹਦੇ ਜਿੰਨੇ ਡਰਾਮੇ ਨਹੀਂ ਕਰਨੇ ਆਉਂਦੇ ਪੁੱਤ, ਜਿੰਨੇ ਇਹ ਕਰ ਸਕਦੀ ਹੈ।
ਆ ਫਿਰ ਹੁਣ ਕਰੀਏ ਤਾਂ ਕਰੀਏ ਕੀ ਭਾਈ, ਐਂ ਤਾਂ ਫਿਰ ਸਿਰ 'ਚ ਗਲੀਆਂ ਕਰੂ ਇਹ।
ਤੈਨੂੰ ਪਤਾ ਨਾ, ਦੇਖ ਨਾਲੇ ਤਾਂ ਸਾਰੀਆਂ ਗੱਲਾਂ ਝੂਠ ਨੇ ਇਹਦੀਆਂ, ਕਿੱਡੇ ਕਿੱਡੇ ਉੱਲੇ ਰੱਖਦੀ ਹੈ ਆਪਣੇ ਤੋਂ, ਨਾਲੇ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ।
ਮੇਨ ਗੱਲ ਤਾਂ ਐ ਨਾ, ਪਾਸਵਰਡ ਨਹੀਂ ਦਿੰਦੀ, ਜੇ ਪਾਸਵਰਡ ਆ ਜੇ ਫਿਰ ਤਾਂ ਮੈਂ ਸਬੂਤ ਵੀ ਇਕੱਠੇ ਕਰ ਤੂੰ ਹੀ ਨਾ ਸੁਣਦੇ ਉਰੇ।
ਚੱਲ ਉੱਧਰ ਆ ਜਾ, ਅਹੀ ਤੈਨੂੰ ਪਤਾ ਕੀ ਕਰ ਬੈਠੇ। ਆ ਜਾ।
ਆ ਛੇਤੀ ਜੱਸ।
ਉਹ ਪੁੱਤ, ਆ ਜੱਸ ਨੂੰ ਕਹਿ ਮਾੜਾ ਜਾ। ਓਏ ਇਹ ਤਾਂ ਗੱਲ ਹੀ ਨਹੀਂ ਸੁਣਦੇ।
ਖਰੋੜ ਨਾ ਕਰੋ ਮਗਰ ਮਗਰ ਆਵਾਜ਼ਾਂ ਮਾਰ ਕੇ।
ਓਏ ਅਸੀਂ ਖੜਾਉਣ ਨਹੀਂ ਪਾਉਂਦੇ, ਮੇਰੀ ਗੱਲ ਸੁਣ ਲਓ ਤੁਸੀਂ, ਹਜੇ ਵੀ ਠੰਡੇ ਦਿਮਾਗ ਨਾਲ ਸੋਚ ਲਓ।
ਤੂੰ ਬੰਦੇ ਵਾਂਗੂ ਅੰਦਰ ਵੜਨਾ ਕਿ ਨਹੀਂ ਵੜਨਾ?
ਡੈਡੀ, ਚੁੱਪ ਕਰੋ, ਜਾਓ ਤੁਸੀਂ।
ਚੱਲ ਜੱਸ।
ਕੀ ਠੰਡੇ ਦਿਮਾਗ ਨਾਲ ਸੋਚੀ ਅਸੀਂ, ਐ ਤਾਂ ਦੱਸ ਦੋ।
ਓਏ ਪੁੱਤ, ਵੱਧ ਜਾਂਦੀ ਹੁੰਦੀ ਹੈ ਗੱਲ, ਮੰਨ ਜਾ ਮੁੰਡਾ, ਤੂੰ ਤਾਂ ਮੰਨ ਜਾ, ਤਾਂ ਨਹੀਂ ਮੰਨਦੀ।
ਤੇਰਾ ਠੰਡਾ ਦਿਮਾਗ ਆ ਨਾ, ਤਾਂ ਹੀ ਇੱਥੇ ਤੱਕ ਤੂੰ ਆ ਗਿਆ। ਆ ਦੇ ਆਪਣਾ ਠੰਡਾ ਦਿਮਾਗ ਆਪਣੇ ਕੋਲ ਰੱਖ, ਸਾਨੂੰ ਸਾਡਾ ਦਿਮਾਗ ਵਰਤ ਲੈਣ ਦੇ।
ਪਰ ਤੂੰ ਨਾ ਆਪਦੀ ਜਿੱਦ ਛੱਡੀ।
ਚੱਲ ਉੱਠ।
ਤੂੰ ਮੈਨੂੰ ਐ ਦੱਸ ਡੈਡੀ, ਐਦੂ ਹੋਰ ਕੀ ਗੱਲ ਵਧੂਗੀ? ਥੱਪੜ ਦਾ ਮਾਰਿਆ, ਹੋਰ ਕੀ ਵਧਾਉਣੀ ਆ? ਕਤਲ ਕੁਤਲ ਕਰਾਉਣੇ ਨੇ?
ਜੱਸ, ਇਸ ਬੇਅਕਲੇ ਬੰਦੇ ਨਾਲ ਕਿਉਂ ਬਹਿਸ ਕਰਦਾ?
ਓਏ ਚੱਲ ਭਾਈ, ਇਹ ਨਹੀਂ ਮੰਨਦੇ ਪੁੱਤ।
ਉਹ ਜਾਣ ਲੱਗੇ ਟੋਕਣਾ ਇਹਨਾਂ ਦੀ ਆਦਤ ਹੈ, ਮੰਨਦੇ ਤਾਂ ਹੁੰਦੇ ਨਹੀਂ ਇਹ।
ਹੁਣ ਅੱਗੇ ਪਤਾ ਨਹੀਂ ਕੀ ਹੋਇਆ ਕੀ ਨਹੀਂ, ਜੇ ਗੱਲ ਵੱਧ ਗਈ ਨਾ ਮੇਰੇ ਤੋਂ ਬੁਰਾ ਕੋਈ ਨਹੀਂ। ਤੂੰ ਪੜਿਆ ਵਿਚਾਰ ਲਈ ਆਪਣਾ।
ਚੱਲ ਤੂੰ ਤਾਂ ਇਹੀ ਕੁਝ ਬੋਲਣਾ ਮੈਨੂੰ, ਹੋਰ ਤੂੰ ਚੰਗਾ ਥੋੜੀ ਬੋਲੇਂਗੀ।
ਡੈਡੀ, ਤੇਰੀ ਸਾਰੀ ਉਮਰ ਲੰਘ ਗਈ, ਤੈਨੂੰ ਐ ਨਹੀਂ ਪਤਾ ਵੀ ਜਾਂਦੇ ਬੰਦੇ ਨੂੰ ਨਹੀਂ ਟੋਕੀਦਾ ਹੁੰਦਾ।
ਡੈਡੀ,
ਜੱਸ,
ਉਹ ਫਿਰ ਉਹ ਜਦੋਂ ਕੋਈ ਮੂਹਰੇ ਗਲਤ ਹੋਣ ਵਾਲਾ ਹੋਵੇ ਨਾ, ਉਦੋਂ ਟੋਕਿਆ ਕੋਈ ਮਾੜਾ ਨਹੀਂ ਹੁੰਦਾ।
ਅੱਧੀਆਂ ਗਾਲਾਂ ਤਾਂ ਤੂੰ ਐ ਖਾਨਾ, ਤੈਨੂੰ ਕੀ ਪਤਾ ਗਲਤ ਹੋਣ ਵਾਲਾ।
ਹਾਂ,
ਦਿਖਦਾ ਹੀ ਆ ਸਾਨੂੰ।
ਆਹੋ, ਤੁਹਾਨੂੰ ਤਾਂ ਭਵਿੱਖਬਾਣੀ ਕਰ ਦਿੰਦਾ ਤਾਂ।
ਆ ਜਿਹੜੇ ਹਿਸਾਬ ਨਾਲ ਚੱਲੇ ਹੋ ਤੁਸੀਂ ਚੰਗਾ ਕਰਨ ਨਹੀਂ ਚੱਲੇ।
ਚੱਲ ਭੌਂਕੀ ਜਾਣ ਦੇ ਇਹਨੂੰ, ਇਹਦਾ ਕੰਮ ਹੀ ਭੌਂਕਣਾ।
ਇਹ ਤਾਂ ਭੌਂਕਣੋਂ ਹਟਦੀ ਨਹੀਂ ਕਿਸੇ ਵੇਲੇ।
ਉਹ ਇਹਨਾਂ ਨੂੰ ਭਾਈ ਜਿਹਾ ਜਿਹਾ ਕਿਹਾ ਜਿਹਾ ਨਾ ਕਹਿਣਾ ਤੇ ਤਾਂ ਇੱਕ ਬਰਾਬਰ ਹੈ।
ਡੈਡੀ, ਜੇ ਇਹ ਨੱਥ ਨਾ ਤੁਸੀਂ ਪਹਿਲਾਂ ਪਾਈ ਹੁੰਦੀ, ਅੱਜ ਇਹ ਦਿਨ ਨਾ ਦੇਖਣੇ ਪੈਂਦੇ। ਜੇ ਕਿਤੇ ਪਹਿਲਾਂ ਇੰਨਾ ਰੋਬ ਰੱਖਿਆ ਹੁੰਦਾ ਤਾਂ ਅੱਜ ਨੂੰ ਤੁਹਾਡੀ ਮੁੱਠੀ ਚ ਹੁੰਦੇ ਇਹ।
ਓਏ ਪੁੱਤ, ਉਹੀ ਜੇ ਤਾਂ ਮੇਰੇ ਅੱਜ ਤੱਕ ਹੱਥ ਨਹੀਂ ਆਈ, ਜਿਹੜੀ ਮੈਂ ਗਲਤੀ 30 ਸਾਲ ਪਹਿਲਾਂ ਕਰ ਲਈ ਨਾ, ਉਹ ਅੱਜ ਤੱਕ ਮੇਰੇ ਹੱਥ ਨਹੀਂ ਆਈ। ਤੇ ਆਓ ਦੇਖ ਲੈ, ਇਹ ਚੜੀ ਸਿਰ ਆ ਦੇਖ ਲੈ ਪੁੱਤ, ਆ ਧੱਕੇ ਨਾਲ ਨਾ ਤੇਰੀ ਮਾਂ ਜੱਸ ਨੂੰ ਨਾਲ ਲੈ ਗਈ। ਇਹ ਉੱਥੇ ਜਾ ਕੇ ਕੋਈ ਨਾ ਕੋਈ ਗੱਲ ਵਧਾਉਣਗੇ। ਨਾਲੇ ਧੀ ਧਿਆਣੀ ਦੇ ਘਰੇ ਨਾ ਐਂ ਥੋੜੀ ਜਾਈਦਾ ਹੁੰਦਾ ਵੀ ਗੁੱਸੇ ਵਾਲੇ ਕੰਮ 'ਚ ਜਾਓ ਤੇ ਉੱਥੇ ਜਾ ਕੇ ਲੜ ਪਓ ਅਗਲੇ ਨਾਲ।
ਡੈਡੀ ਜੀ, ਮੈਂ ਤਾਂ ਜੱਸ ਨੂੰ ਵੀ ਕਿਹਾ ਸੀ, ਪਰ ਕਿੱਥੇ ਮੰਮੀ ਚੱਲਣ ਦਿੰਦੇ ਨੇ।
ਉਹ ਭਾਈ ਉਹ ਤਾਂ ਜਹੀ ਜੀ ਹੈ, ਜੱਸ ਨੂੰ ਤਾਂ ਸਮਝ ਚਾਹੀਦੀ ਹੈ ਵੀ ਜੇ ਮੈਂ ਉੱਥੇ ਜਾ ਕੇ ਕੁਝ ਬੋਲੂੰਗਾ, ਮੇਰੀ ਭੈਣ ਦਾ ਘਰ ਹੈਗਾ, ਵੀ ਉਹ ਖਰਾਬ ਹੋਊ ਗੱਲ।
ਡੈਡੀ ਜੀ, ਇਹਨਾਂ ਨੇ ਖਰਾਬ ਹੀ ਤਾਂ ਕਰਨਾ।
ਬਈ ਮੈਨੂੰ ਤਾਂ ਇਹ ਗੱਲ ਚੰਗੀ ਨਹੀਂ ਲੱਗੀ ਪੁੱਤ, ਨਾ ਉਹਨੇ ਤੇਰੀ ਮੰਨੀ ਨਾ ਮੇਰੀ ਮੰਨੀ, ਉੱਠ ਕੇ ਨਾਲ ਉਹ ਤੁਰ ਪਿਆ।
ਫਿਰ ਹੁਣ ਕੀ ਕਰੀਏ? ਇਹ ਤਾਂ ਗੁੱਸੇ 'ਚ ਜਾ ਕੇ ਗੱਲ ਕਰਨਗੇ, ਕਲੇਸ਼ ਤਾਂ ਹੋਰ ਵਧੂਗਾ ਡੈਡੀ।
ਦੇਖ ਪੁੱਤ, ਤੈਨੂੰ ਮੈਂ ਦੱਸਦਾ, ਨਾਲੇ ਜਦੋਂ ਕਲੇਸ਼ ਵੱਧ ਗਿਆ ਨਾ, ਉਹੀ ਸਾਰਾ ਗਲਾਵਾ ਮੇਰੇ ਸਿਰ ਪੈ ਜੂਗਾ, ਫਿਰ ਮੈਥੋਂ ਹੱਥ ਬੰਨਣੇ ਮੈਨੂੰ ਪੈਣਗੇ, ਗਲਤੀਆਂ ਇਹ ਕਰਨਗੇ।
ਕੀ ਹੀਲਾ ਕਰੀਏ ਡੈਡੀ ਫਿਰ ਹੁਣ? ਰਾਹ 'ਚੋਂ ਵੀ ਨਹੀਂ ਮੁੜਨਾ ਉਹਨਾਂ ਨੇ ਤਾਂ, ਜਦੋਂ ਉਰੇ ਨਹੀਂ ਰੁਕੇ ਫੋਨ ਕਰੇ ਤਾਂ ਕਿੱਥੋਂ ਖੜਨਗੇ?
ਪੁੱਤ ਨਾਲੇ ਦੇਖ, ਤੇਰੀ ਮਾਂ ਨੂੰ ਪਤਾ ਹੈ ਵੀ ਆਪਣੀ ਮਨਪ੍ਰੀਤ ਦਾ ਸੁਭਾਅ ਕਿਹੋ ਜਿਹਾ, ਜਦੋਂ ਆਪਣੇ ਜਵਾਕ 'ਚ ਗਲਤੀ ਹੈ ਤੇ ਫਿਰ ਕਿਉਂ ਅਗਲੇ ਨਾਲ ਇਹ ਗੁੱਸੇ ਹੋਣ ਗਏ ਨੇ?
ਡੈਡੀ, ਗੁੱਸੇ ਵਾਲੀ ਗੱਲ ਛੱਡੋ, ਉਹ ਤਾਂ ਵਿਚਾਰੇ ਉਹੀ ਨਰਮ ਨੇ, ਗੱਲ ਸ਼ਾਇਦ ਟਿਕੀ ਜਾਵੇ, ਤੁਸੀਂ ਬਾਹਲੀ ਫਿਕਰ ਨਾ ਕਰੋ।
ਉਹ ਦੇਖ ਪੁੱਤ, ਇਹ ਤਾਂ ਮੈਨੂੰ ਪਤਾ ਹੈ ਵੀ ਤਾਰੀ ਵਿਚਾਰਾ ਸਮਝਦਾਰ ਹੈਗਾ, ਉਹਦੀ ਮਾਂ ਵੀ ਸਮਝਦਾਰ ਹੈ, ਪਰ ਇਹ ਨਾ ਨਾ ਕੋਈ ਬੇਵਕੂਫੀ ਕਰ ਲੈਣ, ਉੱਥੇ ਜਾ ਕੇ ਉਹਨਾਂ ਨੂੰ ਪੁੱਠਾ ਸਿੱਧਾ ਬੋਲਣ, ਫਿਰ ਗੱਲ ਵੱਧ ਜੂ, ਮੈਨੂੰ ਪਤਾ ਹੈ ਪੱਕਾ।
ਚਲੋ ਡੈਡੀ, ਜੋ ਹੋਊ ਹੁਣ ਤਾਂ ਰੱਬ ਦੇ ਭਰੋਸੇ ਛੱਡੋ ਤੇ ਚਲੋ ਅੰਦਰ ਬੈਠਦੇ ਆਂ।
ਚੱਲ ਪੁੱਤ, ਦੇਖਦੇ ਹਾਂ ਕੀ ਬਣਦਾ।
ਜੱਸ, ਮੇਰੀ ਗੱਲ ਸੁਣ ਲੈ ਪੁੱਤ, ਜਿੱਦਾਂ ਮੇਰੀ ਧੀ ਦੇ ਲਫੇੜਾ ਮਾਰਿਆ ਨਾ ਤਾਰੀ ਦੇ, ਉਦਾਂ ਹੀ ਤੂੰ ਨਾ ਮਾਰਿਆ। ਦੇਖੀ ਸਹੀ, ਮੈਂ ਵੀ ਬਦਲਾ ਲਊਂ ਆਪਣੀ ਧੀ ਦਾ।
ਮਾਂ, ਤੂੰ ਟੈਨਸ਼ਨ ਨਾ ਲੈ, ਜਿਹੜੀ ਗੱਲ ਗਲਤ ਹੋਣ ਤਾਂ ਗਲਤੀ ਕਹਾਂਗੇ ਨਾ, ਤੂੰ ਟੈਨਸ਼ਨ ਨਾ ਲੈ ਇਹ ਚੀਜ਼ ਦੀ।
ਕੱਲ ਮੇਰੀ ਧੀ ਹਜੇ ਵਿਆਹੀ ਗਈ ਆ, ਅੱਜ ਜਾ ਕੇ ਉਹਨਾਂ ਦੇ ਛਿੱਤਰ ਵੀ ਖਾਣ ਲੱਗ ਪਈ। ਮੈਂ ਕਦੀ ਆਪਣੀ ਧੀ ਨੂੰ ਇੱਕ ਦਬਕਾ ਨਹੀਂ ਸੀ ਮਾਰਿਆ, ਫੁੱਲਾਂ ਵਾਂਗੂ ਰੱਖੀ, ਪੁੱਤਾਂ ਵਾਂਗੂ ਪਾਲੀ, ਤੇ ਉਹ ਮੇਰੀ ਧੀ ਨੂੰ ਰੋਲਣ ਨੂੰ ਫਿਰਦੇ ਆ।
ਉਹ ਤੂੰ ਕਾਹਨੂੰ ਟੈਨਸ਼ਨ ਕਰਦੀ ਆ ਮਾਂ?
ਮੈਂ ਆਪੇ ਸਾਂਭ ਲੂੰ ਸਾਰਾ ਕੁਝ, ਠੀਕ ਹੈ? ਜੇ ਤਾਰੀ ਦੀ ਗਲਤੀ ਹੋਊ, ਤੁਹਾਡੇ ਸਾਹਮਣੇ ਤਾਰੀ ਦੇ ਛੱਤਰ ਲਾਊਂ ਮੈਂ।
ਸਾਂਭ ਲਈ ਪੁੱਤ। ਬਸ ਮੇਰੇ ਕਾਲਜੇ 'ਚ ਠੰਡ ਉਦੋਂ ਪੈਣੀ ਆ ਜਦੋਂ ਤਾਰੀ ਦੇ ਚਪੇੜ ਪੈਣੀ ਆ।
ਮਾਂ, ਤਾਂ ਹੀ ਤਾਂ ਮੈਂ ਤੇਰੇ ਨਾਲ ਤੁਰਿਆਗਾ। ਮੈਨੂੰ ਵੀ ਗੁੱਸਾ ਆਇਆ ਇਸ ਗੱਲ ਤੇ, ਮੇਰੀ ਭੈਣ ਦੇ ਥੱਪੜ ਕਿਵੇਂ ਮਾਰਿਆ ਉਹਨੇ।
ਬਸ ਪੁੱਤ, ਜਿਹੜੀ ਗੱਲ ਕਰਨੀ ਆ ਨਾ ਆਰ ਪਾਰ ਦੀ ਕਰਨੀ ਆ ਬਸ। ਜੇ ਮੈਨੂੰ ਆਪਣੀ ਧੀ ਲਿਆਉਣੀ ਵੀ ਪਈ ਨਾ, ਮੈਂ ਲੈ ਆਉਣੀ ਆ।
ਉਹ ਇੱਥੋਂ ਤੱਕ ਗੱਲ ਹੀ ਨਹੀਂ ਆਉਣ ਦੇਣੀ ਮਾਂ, ਉੱਥੇ ਹੀ ਗੱਲ ਨਿਬੇੜ ਦਾਂਗੇ ਆਪਾਂ ਸਾਰੀ।
ਫਿਰ ਉੱਥੇ ਮੈਂ ਜੁੱਤੀ ਦੇ ਜ਼ੋਰ ਨਾਲ ਵਸਾਉਣੀ ਆ ਆਪਣੀ ਧੀ। ਮੇਰੀ ਧੀ ਉਹਨਾਂ ਦੀਆਂ ਜੁੱਤੀਆਂ ਖਾਣ ਨੂੰ ਨਹੀਂ।
ਤੂੰ ਜਿਵੇਂ ਕਹੇਂਗੀ ਤੇਰੇ ਨਾਲ ਆ, ਟੈਨਸ਼ਨ ਨਾ ਲੈ ਤੂੰ ਬਸ।
ਬਸ ਠੀਕ ਹੈ ਪੁੱਤ, ਮੈਨੂੰ ਤੇਰੇ ਤੇ ਮਾਣ ਹੈ। ਬਸ ਚੱਲ ਮੇਰਾ ਪੁੱਤ,
ਬਸ ਹੁਣ ਸਬਰ ਕਰਕੇ ਬੈਠੀ ਰਹਿ 10 ਮਿੰਟ।
ਬੈਠੀ ਆ ਪੁੱਤ।
ਓਹੋ, ਜੈ ਖਾਣੇ ਦੀ ਕਿੰਨੀ ਗਰਮੀ ਪੈਂਦੀ ਐ। ਇੱਕ ਆ ਜੱਸ ਜਾ ਦੇਖ ਲੈ, ਕਿੰਨੇ ਫੋਨ ਲਾ ਲੇ, ਮੇਰਾ ਇੱਕ ਫੋਨ ਨਹੀਂ ਚੱਕਿਆ। ਉਹਨੂੰ ਪਤਾ ਸੀਗਾ ਵੀ ਭੂਆ ਆਈ ਹੋਈ ਐ, ਉਹਨੂੰ ਨਾ ਲਿਆਉਣਾ ਪੈ ਜੇ ਕਿਤੇ। ਇੱਕ ਆ ਜੈ ਖਾਣੇ ਦਾ ਅੱਡਾ ਇੰਨੀ ਦੂਰ ਐ, ਥੱਕ ਗਈ ਨੇ, ਹੱਥ ਹੋ ਗਈ। ਓਹੋ, ਚੱਲ ਸ਼ੁਕਰ ਆ ਤਾਂ ਗਿਆ ਘਰ। ਓਹੋ, ਲੈ ਦੇਖ ਲੈ ਭੂਆ ਦੀ ਕੀ ਸੋਚ ਐ, ਇਹਨਾਂ ਨੂੰ ਮੌਜਾਂ ਨਾਲ ਅੰਦਰ ਵੜੇ ਬੈਠੇ ਨੇ। ਨਾਲੇ ਮੈਂ ਫੋਨ ਕਰਕੇ ਤੁਰੀ ਸੀ ਘਰੋਂ। ਬੇ ਜੱਸ, ਨੀ ਜਸਨ, ਹੁਣ ਤਾਂ ਨਿਕਲਿਆ ਉਹ ਬਾਹਰੇ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਤੇ ਜੱਸ ਕਿੱਥੇ ਐ? ਮੈਂ ਇੰਨੇ ਫੋਨ ਲਾ ਲਏ, ਮੇਰਾ ਫੋਨ ਹੀ ਨਹੀਂ ਚੱਕਿਆ ਹੈਗਾ।
ਭੂਆ ਜੀ, ਤੁਸੀਂ ਸਵੇਰੇ ਫੋਨ ਕਰਨਾ ਸੀ।
ਲੈ ਦੱਸ, ਮੈਂ ਫੋਨ ਕਰਕੇ ਤੁਰੀ ਆਂ।
ਉਹਨਾਂ ਨੇ ਤਾਂ ਕੋਈ ਨਹੀਂ ਦੱਸਿਆ ਵੀ ਤੁਸੀਂ ਆਉਣਾ ਹੈ। ਉਹ ਤਾਂ ਮਨਪ੍ਰੀਤ ਕੋਲ ਗਏ ਆ ਮਿਲਣ।
ਅੱਛਾ, ਤਾਂ ਹੀ ਮੈਂ ਕਹਿੰਦੀ ਆ ਵੀ ਮੇਰਾ ਫੋਨ ਕਿਉਂ ਨਹੀਂ ਚੱਕਿਆ। ਚੱਲ ਉਹ ਤਾਂ ਠੀਕ ਹੈ, ਤੇ ਤੇਰੀ ਸੱਸ ਉਹ ਕਿੱਥੇ ਗਈ ਐ?
ਉਹ ਵੀ ਕੰਮ ਗਏ ਆ ਨਾਲੇ।
ਪਤਾ ਨਹੀਂ ਕਿ ਤੇਰੀ ਸੱਸ ਦੇ ਤਾਂ ਪੈਰਾਂ 'ਚ ਭੋਰੀ ਪਾਈਆਂ ਨੇ, ਜਦੋਂ ਵੀ ਆਉਂਦੀ ਹੈ ਨਾ ਉਹ ਨਹੀਂ ਮੈਨੂੰ ਭਾਗ ਵਾਲੀ ਘਰੇ ਮਿਲਦੀ ਹੈਗੀ। ਚੱਲ ਊਂ ਤਾਂ ਸ਼ੁਕਰ ਹੈ ਆ ਘਰ 'ਚ ਨਾ ਸ਼ਾਂਤੀ ਜੀ ਆ ਰਹੀ ਹੋਣੀ, ਉਹਨੇ ਕਿਹੜਾ ਮੈਨੂੰ ਮਾਰ ਕੇ ਦੁੱਧ 'ਚ ਪੱਤੀ ਪਾ ਕੇ ਦੇਣੀ ਸੀ।
ਚਲੋ ਭੂਆ ਜੀ, ਆਜੋ ਅੰਦਰ ਬਹਿ ਕੇ ਕਰਦੇ ਆ।
ਚੱਲ ਚੱਲ। ਓਹੋ।
ਲੈ ਕਮਾਲ ਦੀ ਗੱਲ ਆ, ਗੇਟ ਹੀ ਨਹੀਂ ਖੋਲਦੇ।
ਉਹ ਆ ਗਿਆ ਭਾਈ, ਕਿਹੜਾ ਹੈ?
ਹਾਂ, ਤੂੰ ਮੇਰੀ ਭੈਣ ਦੇ ਹੱਥ ਕਿਵੇਂ ਚੱਕਿਆ ਵਾ?